ਹਰ ਦੇ ਆ ਮਨਾ ਤੇ ਰਾਜ ਨੂੰ ਉਹਨਾਂ ਨੇ ਉਹਨੂੰ ਪੁੱਛਿਆ ਅਸੀਂ ਦੱਸ ਕਿੰਨੀ ਕਿੰਨੀ ਆ ਪਤਾ ਨਹੀਂ ਕਿ ਕਿੰਨੀ ਆ ਅਸੀਂ ਦੇਖਣ ਲੱਗੇ ਜੀ ਮਾਣ ਕੋਲ ਹੱਥ ਜੋ ਹੋਣ ਲੱਗੇ ਕਿੰਨੀ ਮਹਾਨ ਕਿੰਨੀ ਆਪਣੀ ਫਿਕਰ ਨਹੀਂ ਮਾਣ ਕੋਲ ਜੀ ਤੂੰ 10 ਵੀ ਗਾਇਬ ਹੋ ਕੇ ਬਾਹਰ ਬਾਜ਼ਾਰ ਚ ਵਾਗ ਗਿਆ ਕਿੰਨਾ ਲੰਮਾ ਸਮਾਂ ਬਈ ਕਿੰਨਾ ਧਾਂ ਹੋ ਜੂ ਕੋਮ ਦਾ ਕਿੰਨਾ ਨਾ ਉਹਦੇ ਕੋਲ ਲੱਗੇ ਕਿੰਨਾ ਕਿੰਨਾ ਹੀ ਆਪਾਂ ਜੱਗ ਦੀ ਬਸ਼ੀਰੀ ਗੱਲ ਕਰੀਏ ਉਥੋਂ ਦਾ ਜਿਹੜਾ ਮੰਜ਼ਰ ਆ ਆ ਦੇਖ ਇਧਰ ਦੇਖ ਲੋ ਭਾਈ ਜੀ ਬਣਾ ਜੀ ਇਧਰ ਹੋ ਜੋ ਅੰਦਰ ਇਧਰ ਦੇਖ ਲੈ ਭਾਈ ਜੀ ਇਹ ਕੱਲ ਦੀ ਹੈ ਦਜੀਵ ਖਾਨ ਦੇ ਅੱਜ ਹੀ ਬਣਾਏ ਆਹ ਦੇਖੋ ਇੱਕ ਤਾਂ ਆਹਾਂ ਇਹਦਾ ਕੰਨ ਦਾ ਜਮਾਈ ਰੋਟੀ ਬਾਹਰ ਨਹੀਂ ਆਈ ਹੈ ਤੇ ਇੱਕ ਇਹ ਆਹਾਂ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ ਇਹ ਕੱਲ ਪੰਚੀ ਚੀ ਜੋ ਹੋਇਆ ਹੈ ਕਿਵੇਂ ਦੇਖੋ ਜੀ ਮਾ ਕੋਚ ਵੀ ਸਿਲਕ ਦੇ ਨਾਲ ਇਹ ਵੀ ਨਹੀਂ ਦੇਖੋ ਜਦੋਂ ਵੀ ਸਾਡੇ ਇਹ ओरिएंटਲ ਸਕ੍ਰਿਪਚਰ ਨੇ ਸਾਡੇ ਆਹ ओरिएंटਲ ਜਿਹੜੀ ਹੈ ਇੰਪੋਰਟੈਂਸ ਵਾਲੀ ਸਾਡੀਆਂ ਜਿਹੜੀਆਂ ਬੁੱਕਸ ਨੇ ਇਹ ਇਹਨਾਂ ਦੀ ਇੰਪੋਰਟੈਂਸ ਹੈ ਕਿ ਇਹ ਇਸ ਕਰਕੇ ਅਸੀਂ ਇਹਨਾਂ ਨੂੰ ਦੇਖਦੇ ਹਾਂ ਉਸ ਦੇ ਰਿਸਿਡਿਅਲ ਨਾਲ ਜਿਵੇਂ ਅਸੀਂ ਬਹੁਤ ਸਤਕਾਰ ਦਿੰਨੇ ਕਿਸੇ ਗ੍ਰੰਥੀ ਤੇ ਇਸ ਕਰਕੇ ਜਦੋਂ ਵੀ ਡਿਸਪੋਜ਼ਲ ਕਰਨਾ ਜਿਹਦੇ 'ਚ ਬਾਣੀ ਲਿਖੀ ਹੋਈ ਹੈ ਜਾਂ ਹੋਰ ਤਰ੍ਹਾਂ ਦਾ ਕਰਮਚਾਰੀ ਦੀ ਵੀ ਇਹ ਚਾਹੀਦੀ ਹੈ ਬਾਣੀ ਜਦੋਂ ਅਸੀਂ ਡਿਸਪੋਜ਼ਲ ਕਰਾਂ ਉਹਦੇ ਹੱਦ ਕੁ ਵਿਧੀ ਵਿਧਾਨ ਬਣਿਆ ਹੋਇਆ ਹੈ ਉਹ ਵਿਧੀ ਵਿਧਾਨ ਜਿਹੜੇ ਅਸੀਂ ਨਹੀਂ ਫੋਲੋ ਕਰਾਂਗੇ ਤੇ ਫਿਰ ਸੰਕਟ ਖੜਾ ਹੋ ਜਾਏਗਾ ਵਿਧੀ ਵਿਧਾਨ ਕਿੰਨੇ ਛਿੱਕੇ ਤੇ ਟੰਗੇ ਜੀ ਇਹ ਇਹ ਤਾਂ ਮੈਨੂੰ ਨਹੀਂ ਪਤਾ ਮੈਂ ਤੇ ਆਪ ਆਇਆ ਹੁਣ ਦੇਖਣ ਵਾਸਤੇ ਆਇਆ ਸਾਰਾ ਕੁਝ ਤੇ ਇਹ ਪਤਾ ਨਹੀਂ ਕਿ ਇਹ ਕਮੇਟੀ ਬਣੀ ਆ ਕੀ ਬਣੇ ਤਾਂ ਜੀ ਸਾਰਾ ਕੁਝ ਪ ਹਾਂ ਤੁਹਾਨੂੰ ਕੁਝ ਪਤਾ ਇਹਦੇ ਬਾਰੇ ਹੈ ਦੇ ਪਰ ਇਹ ਕਿ ਜੋ ਬਣੀ ਹੈ ਐਕਚੁਅਲੀ ਕੁਛ ਨਾ ਕੁਛ ਤੇ ਇਹਦੀ ਜਿਹੜੀ ਆ ਆਫੀਸ਼ੀਅਲੀ ਕੋਈ ਨਾ ਕੋਈ ਇਹਦੀ ਕਮੇਟੀ ਵੀ ਬਣੀ ਹੋਈਗੀ ਤੇ ਆਫੀਸ਼ੀਅਲੀ ਸਾਰਾ ਕੁਝ ਹੋਇਆ ਹੋਏਗਾ ਹੁਣ ਤਾਂ ਕੋਈ ਪਾਇਆ ਨਹੀਂ ਜੀ ਨਿਕਲ ਕੇ ਸਾਹਮਣੇ ਕਿ ਕੌਣ ਸੀਗਾ ਕਿਸ ਜਰ ਦੇਸ਼ਾਂ ਦੇ ਨਹੀਂ ਮੇਰੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਮੈਂ ਤੇ ਡਿਪਾਰਟਮੈਂਟ 'ਚ ਬੈਠਾ ਸੀ ਮੈਂ ਘਰ ਜਾਣ ਦਾ ਟਾਈਮ ਹੋਸ 7:00 ਵਜੇ ਤੋਂ ਬਾਅਦ 4:30 ਵਜੇ ਤੋਂ ਬਾਅਦ ਅਸੀਂ ਯਤਨ ਕਰਦੇ ਹਾਂ ਕਿ ਆਪਣਾ ਕੰਮ ਸਮੇਟ ਕੇ ਵਾਪਸ ਚ ਜਾਈਏ ਪਰ ਮੈਨੂੰ ਵਿਦਿਆਰਥੀਆਂ ਦਾ ਟੈਲੀ ਹੁਣ ਆਇਆ ਇਸ ਤਰ੍ਹਾਂ ਕਰਕੇ ਇੱਥੇ ਪ੍ਰੋਬਲਮ ਜਿਹੜੀ ਇਸ ਨੂੰ ਕਿਵੇਂ ਵਿਖਿਆ ਜਾਵੇਗੀ ਇਹ ਜੋ ਹੋਇਆ ਕਿਉਂਕਿ ਜੀਪੀਸੀ ਨੇ ਦੇਖ ਰਿਆ ਸੀ ਕਿ ਇਤਿਹਾਸ ਦੇ ਵਿੱਚ ਜੋ ਛੇੜਛਾੜ ਹੋਈ ਹੈ ਇਹ ਨਾਲ ਹੋਵੇ ਤਾਂ ਉਸ ਦਾ ਸਸਕਾਰ ਕਰਨ ਦਾ ਹੋ ਵੀ ਹੋਰ ਵੀ ਕੋਈ ਤਰੀਕਾ ਹੋ ਸਕਦਾ ਸੀ ਅਗਨਪੇੜ ਕੀਤਾ ਜਾ ਸਕਦਾ ਸੀ ਨਹੀਂ ਦੇਖੋ ਸਿੱਖ ਰਾਮ ਰਾਏ ਦੇ ਵਿੱਚ ਤਾਂ ਦੋ ਤਰੀਕੇ ਹੈਗੇ ਨੇ ਮਤਲਬ ਕਿ ਜੇ ਕੋਈ ਡੈਥ ਹੋ ਜੇ ਕਿਸੇ ਦੀ ਤਾਂ ਉਹਨੂੰ ਜ਼ਮੀਨ 'ਚ ਵੀ ਦਬੇ ਜਾ ਸਕਦਾ ਹੈ ਉਹਨੂੰ ਅਗਨਪੇੜ ਵੀ ਕੀਤਾ ਜਾ ਸਕਦਾ ਹੈ ਹੋਰ ਵੀ ਤਰੀਕੇ ਹੈਗੇ ਨੇ ਕੱਲੇ ਇੱਕ ਤਰੀਕਾ ਥੋੜੀ ਹੁੰਦਾ ਹਰ ਹਰ ਗੱਲ ਦੇ ਲਈ ਹੁਣ ਜੇ ਕੋਈ ਮਤਲਬ ਕਿ ਕਿਤੇ ਬਾਹਰ ਡੈਥ ਹੋ ਜੇ ਕਿਸੇ ਦੀ ਤੇ ਪਾਣੀ ਨਹੀਂ ਹੈਗਾ ਅੱਗ ਨਹੀਂ ਹੈਗੀ ਲੱਕੜ ਨਹੀਂ ਹੈਗੀ ਉੱਥੇ ਦੇ ਦਬਾਉਣ ਦੀ ਵੀ ਗੰਮਪਰਾ ਹੈਗੀ ਹੈ ਸਾਡੇ ਸਿਕਰੇਵੇਂ ਤੇ ਲਿਖਿਆ ਹੋਇਆ ਪਰ ਜਿਸ ਤਰੀਕੇ ਨਾਲ ਕੀਤਾ ਜਾ ਰਿਹਾ ਹੈ ਇਹਦੇ ਤੋਂ ਉਤਰਾਜ ਹੈ ਸਾਰਿਆਂ ਨੂੰ ਕੋਈ ਇਹ ਨਹੀਂ ਕਹਿਣਾ ਚਾਹੁੰਦਾ ਕਿ ਮਤਲਬ ਕਿ ਜੇ ਕੋਈ ਗਲਤੀਆਂ ਹੋ ਜਾਂਦੇ ਅਸੀਂ ਉਹਨਾਂ ਨੂੰ ਰਿਸਪੋਸ ਆਫ ਨਹੀਂ ਕਰਨਾ ਉਹ ਕਹਿੰਦੇ ਵੀ ਤਰੀਕਾ ਗਲਤ ਹੈ ਤਰੀਕਾ ਠੀਕ ਹੁੰਦਾ ਤੇ ਫਿਰ ਜਿਹੜਾ ਸਾਨੂੰ ਕੋਈ ਦਰਾਜ ਨਹੀਂ ਪਰ ਵੀ ਅਸੀਂ ਕਿਤੇ ਗਲਤੀਆਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਕਰਦੀ ਹੈ ਗਲਤੀਦਰ ਗਲਤੀ ਗਲਤੀਦਰ ਗਲਤੀ ਚਾਹੇ ਫੰਡਾ ਵੀ ਹੋਵੇ ਚਾਹੇ ਪਰਤੀ ਵੀ ਹੋਵੇ ਮਤਲਬ ਆਪਾਂ ਗਲਤੀਆਂ ਦਾ ਕੋਈ ਸਬਕ ਲੈਣਾ ਹੀ ਨਹੀਂ ਮਤਲਬ ਬਾਰ-ਬਾਰ ਗਲਤੀਆਂ ਕਰਕੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੂੰ ਇਸ ਪਦ ਦੇਖੋ ਨੈਚੁਰਲੀ ਕੋਈ ਵੀ ਗਲਤੀ ਹੁੰਦੀ ਹੈ ਕਿਸੇ ਵੀ ਤਰੀਕੇ ਨਾਲ ਹੁੰਦੀ ਹੈ ਯੂਨੀਵਰਸਿਟੀ ਦਾ ਇਮੇਜ ਖਰਾਬ ਹੁੰਦਾ ਹੈ ਉਹਦੇ ਨਾਲ ਤੇ ਸਾਨੂੰ ਜ਼ਰੂਰ ਯਤਨ ਕਰਨਾ ਚਾਹੀਦਾ ਹੈ ਕਿ ਜੋ ਪਿੱਛੇ ਕੁਝ ਹੋਇਆ ਗਲਤੀ ਹੋਈ ਹੈ ਉਸ ਤੋਂ ਸਬਕ ਸਿੱਖਣਾ ਸੀ ਲੱਗਦਾ ਨਹੀਂ ਸੀ ਕਿ ਨਹੀਂ ਉਹਨੀਆਂ ਇਨੀਆਂ ਗਲਤੀਆਂ ਹੋਈਆਂ ਨੇ ਮਹਾਕੋਸ਼ ਦੇ ਵਿੱਚ ਉਹਨੂੰ ਗੜੀ ਉਹਨੇ ਦੁਰਸਤ ਕਰਨ ਲਈ ਗਲਤੀਆਂ ਨੂੰ ਕੋਈ ਕਮੇਟੀ ਬਣਾਈ ਸੀ ਉਹਨਾਂ ਨੇ ਕਿਸ ਤਰ੍ਹਾਂ ਦੇ ਫੈਸਲੇ ਕੀਤੇ ਨਹੀਂ ਮੈਨੂੰ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ ਕਮੇਟੀ ਨੇ ਕੀ ਫੈਸਲਾ ਕੀਤਾ ਕਿ ਨਹੀਂ ਕੀਤਾ ਫੈਸਲਾ ਮੇਰੇ ਕੋਲ ਤਾਂ ਸਿਰਫ ਇੰਨੀ ਇਨਫੋਰਮ ਹੈ ਕਿ ਪ੍ਰੋਬਲਮ ਹੈਗੀ ਇਹਦੇ ਵਿੱਚ ਤੇ ਇਸ ਕਰਕੇ ਇਹਨੂੰ ਮਲ ਕੇ ਰੱਖਿਆ ਹੋਇਆ ਆਪਣਾ ਲੌਗਨ ਕੀਚ ਰੱਖ ਤੇ ਪਰ ਇਹ اچانک ਹੀ ਸਾਹਮਣੇ ਆਈ ਗੱਲ ਕਿ ਇਸ ਤਰੀਕੇ ਨਾਲ ਰਿਸਪੋਨਸਿਵ ਕੀਤਾ ਜਾ ਰਿਹਾ ਉਹਨੂੰ ਇਹ ਦੀ ਆੜ ਦੇ ਵਿੱਚ ਕਿੰਨੀ ਬੇਅਦਬੀ ਹੋ ਰਹੀ ਆਪਾਂ ਨੂੰ ਕੀ ਪਤਾ ਕਿੰਨਾ ਕਿੰਨੇ ਪੁਰਾਣੇ ਸੱਤ ਜਿਹੜੇ ਆ ਦੇ ਗੈਨ ਨੂੰ ਆਏ ਨਹੀਂ ਪਤਾ ਕੀ ਕੁਝ ਹੋਰ ਕਰ ਕਰਦਾ ਕੀ ਪਤਾ ਕੀ ਕੁਝ ਲ ਕੋਇਆ ਥੰਨੇ ਕੀ ਪਤਾ ਕੀ ਨਹੀਂ ਲਗਾਤਾ ਫੋਟੋ ਫੋਟੋ ਆਪਾਂ ਨੂੰ ਖੇਰੇ ਸਿੱਧੇ ਦੇਖੀ ਸਾਰੇ ਇਹ ਅਸੀਂ ਤਾਂ ਮੱਥੇ ਦੇ ਲਾਉਨੇ ਆ ਤੁਹਾਡਾ ਗੁਰ ਸ਼ਬਦ ਰਤਨਕਰ ਮਹਾਨ ਕੋਸ਼ਵਲੀ ਹੀ ਕਹਿੰਨੇ ਗੁਰ ਸ਼ਬਦ ਰਤਨਕਰ ਕਹਿੰਨੇ ਆ ਉਹ ਦੇਖ ਲੋ ਇਹ ਕਰ ਮੈਂ ਆ ਦੇਖੀ ਇਹ ਤਾਂ ਫੇਰ ਵੀ ਠੀਕ ਹੈ ਜੀ ਪੜਨ ਲੱਗਦੇ ਪਹਿਲਾਂ ਮੱਥਾ ਟੇਕਦੇ ਆ ਇਹਨੂੰ ਆ ਦੇਖੋ ਆ ਸਰ ਲਿਟਰਚਰ ਆਹ ਦੇਖੋ ਆ ਸਰ ਲਿਟਰਚਰ ਤਾਂ ਕੱਢੇ ਮਰੇ ਆ ਆ ਦੇਖਿਆ ਦਾ ਤੋਂ ਪਰਾਂ ਉੱਠ ਕੇ ਮੇਰਾ ਨਾਮ ਮਨਵਿੰਦਰ ਸਿੰਘ ਹੈ ਜੀ ਅੱਜ ਜੋ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਇਹ ਘਟਨਾ ਵਾਪਰੀ ਹੈ ਇਹ ਇੱਕ ਤਰੀਕੇ ਦੀ ਬੇਅਦਬੀ ਦੀ ਘਟਨਾ ਕਹਿ ਸਕਦੇ ਆ ਕਿਉਂਕਿ ਇੱਕ ਕੋਈ ਅਕਾਉਂਟੇਬਿਲਟੀ ਨਹੀਂ ਹੈਗੀ ਕੋਈ ਤਰੀਕਾ ਨਹੀਂ ਹੈਗਾ ਜੋ ਮਹਾਨ ਸ਼ਬਦ ਕੋਸ਼ ਨੇ ਜਿਹਦੇ ਵਿੱਚ ਕੁਰਾਨ ਗੁਰਬਾਣੀ ਗੀਤਾ ਜਿਹਦੇ ਵਿੱਚ ਆਪਣੇ ਮੂਲ ਮੰਤਰ ਤੇ ਉਹਨਾਂ ਦੀ ਪਰਵਾਸ਼ਾ ਲਿਖੀ ਗਈ ਹੈ ਤੇ ਉਹਨਾਂ ਨੂੰ ਇੱਕ ਤਰੀਕੇ ਦੇ ਨਾਲ ਅਗਨੀ ਭੇਟ ਕਰਨਾ ਚਾਹੀਦਾ ਹੈ ਜਾਂ ਉਹਨਾਂ ਨੂੰ ਜਿਸ ਤਰੀਕੇ ਨਾਲ ਅੱਜ ਤੁਸੀਂ ਦੇਖ ਰਹੇ ਹੋ ਕਿ ਪਾੜ-ਪਾੜ ਕੇ ਸੁੱਟੇ ਹੋਏ ਨੇ ਕਾਗਜ਼ ਜੋ ਕਿ ਪੈਰਾਂ ਦੇ ਵਿੱਚ ਉੱਥੇ ਰੁਲਦੇ ਫਿਰਦੇ ਨੇਗੇ ਕਿ ਇਹ ਕੋਈ ਤਰੀਕਾ ਹੈ ਕਿ ਇਹਦਾ ਕੋਈ ਜਵਾਬ ਤਾਂ ਹੀ ਹੈ ਯੂਨੀਵਰਸਿਟੀ ਦੇ ਵਿੱਚ ਜਦੋਂ ਤੁਸੀਂ ਲੋਕ ਆਏ ਤੁਸੀਂ ਕਿਵੇਂ ਦੇਖੇ ਕੀ ਹੋ ਰਿਹਾ ਸੀ ਇੱਥੇ ਕੌਣ ਕਰ ਰਿਹਾ ਸੀਗਾ ਕੌਣ ਕਰ ਰਿਹਾ ਸੀ ਸਾਨੂੰ ਦੇਖਦੇ ਸਾਰ ਤਾਂ ਸਾਡੀ ਅੱਖਾਂ ਦੇ ਸਾਹਮਣੇ ਜੋ ਦ੍ਰਿਸ਼ ਆਇਆ ਹੈ ਫਟੇ ਕਾਗਜ਼ ਇੱਕ ਦੇਖਣ ਦੇ ਦ੍ਰਿਸ਼ ਦੇ حساب ਨਾਲ ਜੋ کتاب جو پھٹی ਪਈ ਹੋਵੇ ਗੇਰੀ ਪਈ ਹੋਵੇ ਇੱਕ ਕਚਰੇ ਦੇ ਰੂਪ ਦੇ ਵਿੱਚ ਉਹ ਇੱਕ ਬੇਅਦਵੀ ਨਜ਼ਰ ਆਏਗੀ ਤਾਂ ਸਾਨੂੰ ਉਹ ਚੀਜ਼ ਨਜ਼ਰ ਆਈ ਜੀ ਪਤਾ ਕਿਵੇਂ ਲੱਗਿਆ ਜੀ ਇੱਥੇ ਕਿ ਇਸ ਤਰੀਕੇ ਨਾਲ ਹੋ ਰਿਹਾ ਸਾਨੂੰ ਜਦੋਂ ਸਾਰੇ ਸਟੂਡੈਂਟ ਇਧਰ ਨੂੰ ਪਹੁੰਚੇ ਨੇਗੇ ਪੁੱਜੇ ਨੇ ਤਾਂ ਸਾਨੂੰ ਇੱਥੇ ਆ ਕੇ ਪਤਾ ਲੱਗਿਆ ਕਿ ਸਾਡੇ ਜੋ ਮਹਾਨ ਕੁਸ਼ ਨਹੀਂ ਉਹਨਾਂ ਦੀ ਬਿਨਾਂ ਕਾਉਂਟੇਬਿਲਟੀ ਤੋਂ ਤੇ ਬਿਨਾਂ ਕੋਈ ਜਾਂਚ ਪੜਤਾਲ ਸਾਡੇ ਜੋ ਕੋਈ ਦੱਸੇ ਬਿਨਾਂ ਤੇ ਯੂਨੀਵਰਸਿਟੀ ਦੇ ਵਿੱਚ ਜੇ ਕਿਸੇ ਨੂੰ ਪੁੱਛ ਰਿਆਂ ਤਾਂ ਕਿਸੇ ਕੋਲ ਜਵਾਬ ਨਹੀਂ ਹੈਗਾ ਖੜਾ ਕੌਣ ਸੀਗਾ ਇੱਥੇ ਉਸ ਸਮੇਂ ਕੋਈ ਆਥਾਰਟੀ ਖੜੀ ਸੀਗੀ ਇੱਥੇ ਸਾਰੇ ਜਦੋਂ ਸਟੂਡੈਂਟਸ ਪਹੁੰਚੇ ਨੇ ਉਸ ਤੋਂ ਬਾਅਦ ਆਥਾਰਟੀ ਪਹੁੰਚੀ ਹੈ ਸਕਿਉਰਟੀ ਪਹੁੰਚੀ ਹੈ ਮਤਲਬ ਕੋਈ ਡਿਸਪੋਜ਼ਲ ਕੋਣ ਕਰ ਰਿਆ ਸੀਗੀ ਜੀ ਇਹ ਕੁਝ ਪਤਾ ਹੀ ਨਹੀਂ ਲੱਗਿਆ ਜੀ ਸਾਨੂੰ ਉਸੇ ਚੀਜ਼ ਦਾ ਹਾਂ ਜੀ ਵੇਖਾ ਜਰਾ ਟੁੱਟ ਗਈਆਂ ਕਾਪੀਆਂ ਸੀ ਇਹ 15000 ਇਹ 15000 ਆ ਇਹ ਕੱਲੀ ਤੀਜੀ ਜੇਲਦ ਆ ਰਹੀ ਆ ਪਹਿਲੀ ਕਿੱਥੇ ਆ ਦੂਜੀ ਕਿੱਥੇ ਆ ਤੀਜੀ ਚੌਥੀ ਕਿੱਥੇ ਨਹੀਂ ਬੱਧ ਇਹੇ ਜੀ ਯੂਨੀਵਰਸਿਟੀ ਨੂੰ ਜ਼ਿੰਮੇਵਾਰੀ ਲਾਈ ਗਈ ਸੀ ਤੁਸੀਂ ਮਹਾਨ ਕੋਸ਼ ਨੂੰ ਦੇਖ ਕੇ ਛਾਪਣਾ ਪਰ ਸਾਡੀ ਇਥੋਂ ਦੀ ਨਖਤ ਯੂਨੀਵਰਸਿਟੀ ਪੰਜਾਬੀ ਦੇ ਵਿੱਚ ਲਿਖਿਆ ਹੈ ਮਾਨਕੁਸ਼ ਦੇਖ ਕੇ ਵੀ ਇਹ ਸ਼ਾਪਸ਼ਕੀ 15000 ਗਲਤੀ ਹੋਈ ਹੈ 3335 ਆਹ ਸੋਰੀ 15000 ਦੇ ਵਿੱਚ ਛਾਪਿਆ 30 ਤੋਂ 35000 ਦੇ ਲਗਭਗ ਗਲਤੀ ਹੋਈ ਉਹਦੇ ਵਿੱਚ ਉਹ ਜਿਹੜੀਆਂ ਗਲਤੀਆਂ ਨੇ ਜਾਂ ਤਾਂ ਉਹ ਜਿਹੜੀ ਉਹਦੀ ਵਿਆਖਿਆ ਵੀ ਹੋ ਚ ਗਲਤੀਆਂ ਨੇ ਜਾਂ ਜਿਹੜੀਆਂ ਗਰਵਾਣੀ ਦੀਆਂ ਪੰਕਤੀਆਂ ਦੇ ਅਰਥ ਕੀਤੇ ਉਹਦੀਆਂ ਗਲਤੀਆਂ ਨੇ ਜਦੋਂ ਵਿਦਵਾਨਾਂ ਨੇ ਤੇ ਇਤਰਾਜ ਜਤਾਇਆ ਵੀ ਇਹਨੂੰ ਵੇਚਣਾ ਬੰਦ ਕੀਤਾ ਜਾਵੇ ਫਿਰ ਇਥੇ ਰੋਕ ਲੱਗ ਗਈ ਰੋਕ ਲੱਗਣ ਤੋਂ ਬਾਅਦ ਪਿਛਲੇ ਦਿਨਾਂ ਦੇ ਵਿੱਚ ਇਹਦੀ ਕਮੇਟੀ ਇੱਕ ਵਿਧਾਨ ਸਭਾ ਦੇ ਵਿੱਚ ਬਣਦੀ ਹੈ ਉਹ ਕਹਿੰਦੇ ਵੀ ਤੁਸੀਂ ਇਹ ਜਾਣਦਾ ਜੀ ਕਿਵੇਂ ਦੇਖਦੇ ਹੋ ਕਿ ਇਸ ਪੂਰੇ ਮਸਲੇ ਨੂੰ ਇੱਕ ਇਸ ਨੂੰ ਖਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਜਿਹੜਾ ਹਰਸਾ ਫੌਮ ਦੇ ਕੋਲੇ ਆ ਜਾਂ ਪੰਜਾਬ ਯੂਨੀਵਰਸਿਟੀ ਪਟਿਆਲਾ ਦੇ ਕੋਲੇ ਆ ਤੇ ਅੱਜ ਜਦੋਂ ਯੂਨੀਵਰਸਿਟੀ ਉਹਨਾਂ ਕੋਲ ਜ ਕਾਰਜਾਂ ਨਹੀਂ ਇਸ ਤਰ੍ਹਾਂ ਦਬਾਈ ਗਈ ਤਾਂ ਕਿਸ ਤਰ੍ਹਾਂ ਦੇ ਰੋਸ ਜਿਹੜੇ ਆ ਪ੍ਰਗਟ ਹੋ ਰਹੇ ਇਹ ਬੜਾ ਮੰਦ ਭਾਗਾ ਵਰਤਾਰਾ ਜੀ ਇਹ ਪਹਿਲੀ ਵਾਰੀ ਨਹੀਂ ਹੋ ਰਿਹਾ ਸਾਡੇ ਪਿਛਲੇ ਦੇਖਦੇ ਦੇਖਦੇ ਇੱਕ ਦਹਾਕੇ ਦੇ ਵਿੱਚ ਤੀਜੀ ਵਾਰੀ ਵਰਤਾਰਾਗਾ ਪਹਿਲਾਂ 2015 ਦੇ ਵਿੱਚ ਦੋ ਟਰੱਕ ਕੋ ਰੱਦੀ ਕਹਿ ਕੇ ਕਬਾੜ ਕਹਿ ਕੇ ਵੇਚ ਦਿੱਤੇ ਜਾਂਦੇ ਨੇ ਪਰ ਜਦੋਂ ਉਹਦੇ ਵਿੱਚੋਂ ਦੇਖਿਆ ਜਾਂਦਾਗਾ ਤਾਂ ਮਹਾਰਾਜੀ ਸਿੰਘ ਸਮੇਂ ਦੀਆਂ ਲਿਖਤਾਂ ਭਗਵਤ ਗੀਤਾ ਕੁਰਾਨ ਤੇ ਗੁਰੂ ਗ੍ਰੰਥ ਸਾਹਿਬ ਨਾਲ ਸੰਬੰਧਿਤ ਖਾਰੜੇ ਜਾਂ ਉਹਦੇ ਨਾਲ ਬਾਣੀ ਦੀਆਂ ਗੁੱਟ ਕੇ ਹੱਥ ਲਿਖਤਾਂ ਜਿਹੜੀਆਂ ਉਹ ਬਹੁਤ ਮਿਲੀਆਂ ਪਰ ਅੱਜ ਤੱਕ ਉਹਦਾ ਇਨਸਾਫ ਨਹੀਂ ਮਿਲਿਆ ਵੀ ਜਿਹੜਾ ਇੱਕ ਟਰੱਕ ਉਹ ਗਿਆ ਕਿਤੇ ਸੋ ਜਿਹੜਾ ਅੱਜ ਆਪਾਂ ਮੌਜੂਦਾ ਖੜੇ ਆ ਇੱਥੇ ਖੜਨ ਦਾ ਕਾਰਨ ਇਹ ਵੀ ਯੂਨੀਵਰਸਿਟੀ ਨੂੰ ਪਿਛਲੇ ਸਾਲਾਂ ਦੌਰਾਨ ਇੱਕ ਪ੍ਰੋਜੈਕਟ ਮਿਲਿਆ ਸੀਗਾ ਵੀ ਤੁਸੀਂ ਮਹਾਨ ਕੋਸ਼ ਨੂੰ ਦੇਖ ਕੇ ਸਾਬਣਾਗਾ ਇਹ ਸਾਡੀ ਯੂਨੀਵਰਸਿਟੀ ਇੰਨੀ ਨਕਮੀ ਤੇ ਇੰਨੀ ਨਿਖਿਤ ਹੋ ਚੁੱਕੀ ਇਹ ਇੱਕ ਮਹਾਨ ਕੋਸ਼ ਨੂੰ ਦੇਖ ਕੇ ਛਾਪ ਨਹੀਂ ਸਕੀ ਭਾਈ ਕਾਨ ਸਿੰਘ ਨਾਬਾ ਨੇ ਲਗਭਗ 65000 ਦੇ ਕਰੀਬ ਜਿਹੜੇ ਇਤਰਾਸ ਸੀ ਐਂਟਰੀਆਂ ਦਰਜ ਕੀਤੀਆਂ ਸੀਗੀਆਂ ਇਸ ਯੂਨੀਵਰਸਿਟੀ ਨੇ 30000 ਦੇ ਲਗਭਗ ਉਹ ਚ ਗਲਤੀ ਕਰ ਦਿੱਤੀ ਐਡਾ ਵੱਡਾ ਜਿਹੜਾ ਸਾਨੂੰ ਇਹ ਮਤਲਬ ਸਿਧਾਂਤਕ ਤੌਰ ਤੇ ਖੋਰਾ ਲਾਇਆ ਜਾ ਰਿਹਾ ਕੀ ਇਹ ਸਹਿਜੇ ਲੱਗਿਆ ਨਹੀਂ ਇਹ ਸਹਿਜੇ ਨਹੀਂ ਲੱਗਿਆ ਇਹ ਇੱਕ ਸਾਜ਼ਿਸ਼ ਤਹਿਤ ਸਾਨੂੰ ਸਿਧਾਂਤਕ ਤੌਰ ਤੇ ਖਤਮ ਕਰਕੇ ਸਾਨੂੰ ਇਹ ਇੱਕ ਹੋਰ ਪਾਸੇ ਧੱਕਣਾ ਚਾਹੁੰਦੇ ਨੇ ਉਦੋਂ ਵੀ ਵਿਦਿਆਰਥੀਆਂ ਨੇ ਇਦਾਂ ਦੀਆਂ ਚੀਜ਼ਾਂ ਦਾ ਬਹੁਤ ਵਾਰੀ ਵਿਰੋਧ ਕੀਤਾ ਪਰ ਅੱਜ ਇਹ ਯੂਨੀਵਰਸਿਟੀ ਦੇ ਸੋਹਰਦ ਵਿਦਿਆਰਥੀਆਂ ਨੂੰ ਜਦੋਂ ਪਤਾ ਲੱਗਿਆ ਵੀ ਇਦਾਂ ਨਸ਼ਟ ਕੀਤਾ ਜਾ ਰਿਹਾ ਤਾਂ ਵਿਦਿਆਰਥੀਆਂ ਨੇ ਆ ਕੇ ਗੇਟ ਦੇ ਉੱਤੇ ਅੱਗੇ ਜਾਣ ਦੀ ਕੋਸ਼ਿਸ਼ ਕੀਤੀ ਇਸ ਯੂਨੀਵਰਸਿਟੀ ਦੇ ਪ੍ਰਸ਼ਾਸਨ ਨੇ ਇਸ ਯੂਨੀਵਰਸਿਟੀ ਦੀ ਗੁੰਡਾਗਰਦੀ ਨੇ ਵਿਦਿਆਰਥੀਆਂ ਨੂੰ ਪੌਣੇ 2 ਘੰਟੇ ਰੋਕ ਕੇ ਰੱਖਿਆ ਤੇ ਅੰਦਰ ਖਾਤੇ ਇਹਨੂੰ ਦੱਬਣ ਦੀ ਕੋਸ਼ਿਸ਼ ਕੀਤੀ ਵੀ ਅਸੀਂ ਇੱਕ ਟੋਏ ਨੂੰ ਬੰਦ ਕਰ ਦਾਂਗੇ ਤੇ ਦੂਜਾ ਦਿਖਾ ਦਾਂਗੇ ਵੀ ਚਲੋ ਇੰਨਾ ਕਰ ਪਰ ਵਿਦਿਆਰਥੀਆਂ ਦੇ ਰੋ ਅੱਗੇ ਯੂਨੀਵਰਸਿਟੀ ਨੂੰ ਝੁਕਣਾ ਪਿਆ ਤੇ ਇੱਥੇ ਧੱਕੇ ਨਾਲ ਵਿਦਿਆਰਥੀ ਇੱਥੇ ਆ ਕੇ ਖੜੇ ਤੁਸੀਂ ਦੇਖਿਆ ਉੱਥੇ ਜਿਹੜੇ ਹਾਲਾਤ ਨੇ ਉੱਥ ਜਿਹੜੇ ਗੁਰੂ ਗ੍ਰੰਥ ਸਾਹਿਬ ਨੇ ਉਹਦੀ ਪੰਗਤੀ ਦੀਆਂ ਜਿਹੜੀਆਂ ਵਿਆਖਿਆ ਗਈ ਉਹ ਇਸ ਦੇ ਵਿੱਚ ਕਿਵੇਂ ਕੀਤੀ ਗਈ ਆ ਸੋ ਜਿਹੜਾ ਇਹ ਬਰਤਾਰਾਗਾ ਇਹ ਅਸਹਿਣ ਆਗਾ ਇਹ ਸਹਜੇ ਨਹੀਂ ਹੋਇਆ ਇਹ ਇੱਕ ਸਾਜਿਸ਼ਤ ਤ ਹੋਇਆ ਸਾਨੂੰ ਜਾਗਣਾ ਪੈਣਾ ਜਿੰਨਾ ਤੋਂ ਅਸੀਂ ਆਸਾ ਰੱਖਦੇ ਹਾਂ ਯੂਨੀਵਰਸਿਟੀ ਦੇ ਵਿੱਚ ਬੁੱਧੀਜੀਵੀ ਜਾਂ ਬੌਧਿਕ ਵਰਗ ਉਹ ਹੀ ਸਾਨੂੰ ਖੋਰਾ ਲਾ ਰਿਹਾ ਸਾਨੂੰ ਦੇਖ ਕੇ ਲਿਖਣਾ ਛਾਪਣਾ ਨਹੀਂ ਆਇਆ ਤੇ ਅਸੀਂ origignal text ਕੀ ਲਿਖਾਂਗੇ ਇਹਦੇ ਉੱਤੇ ਜਿਹੜਾ ਲੱਖਾਂ ਦਾ ਕਾਟਾ ਛਪਿਆ ਦੁਨੀਆ ਅਸਤੇ ਮਤਾਲਿਕ ਇਹਦਾ ਇੱਥੇ ਮੁੱਲ ਲਿਖਿਆ ਹੋਊ ਇਹਦਾ ਮੁੱਲ ਆਗਾ 800 ਰੁਪਿਆ ਇਹ ਕਹਦੇ 15000 ਰੁਪਏ 15000 ਗਿਣਤੀ ਆ ਗਿਣਤੀ ਮਤਲਬ 4 ਜਿਲਤਾਂ 15 ਚੌਕਾ 60 60000 ਦੇ ਲਗਭਗ ਇਹ ਇੱਕ ਤਰ੍ਹਾਂ ਦਾ ਇਦਾਂ ਦੇ ਖਾੜ ਦੇ ਨੇ ਜਿਹਨੂੰ ਯੂਨੀਵਰਸਿਟੀ ਡਿਸਟਰਾਏ ਕਰ ਰਹੀ ਆ ਟਰਾਲੀ 1 ਨਹੀਂ 2 ਨਹੀਂ 4 ਨਹੀਂ 5 ਨਹੀਂ 7 ਨਹੀਂ ਕੱਟੋ-ਕੱਟ ਇੱਥੇ 15 ਟਰਾਲੀਆਂ ਇਹਨਾਂ ਨੇ ਪਹਿਲਾਂ ਛਿੱਟ ਕੇ ਦਬਣਾ ਤੀਆਂ ਨੂੰ ਇਹਦੀ ਸ਼ਿਕਾਇਤ ਕਰਨ ਸ਼ਰੂਮੀ ਕਮੇਟੀ ਨੂੰ ਸ਼ਿਕਾਇਤ ਕਰ ਰਹੇ ਕਿ ਇਹ ਹੁਣ ਅਸੀਂ ਅਗਲਾ ਜਿਹੜਾਗਾ ਸ਼ੋਅ ਨੂੰ ਕਮੇਟੀ ਨੂੰ ਵੀ ਕਰਾਂਗੇ ਯੂਨੀਵਰਸਿਟੀ ਦੇ ਵੱਡੇ ਪੱਧਰ ਤੇ ਜੋ ਵੀ ਸਾਨੂੰ ਕਰਨਾ ਪਿਆ ਉਹ ਕਰਾਂਗੇ ਤੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਤੁਹਾਡਾ ਅਸੀਂ ਧੰਨਵਾਦ ਕਰਦਾ ਜਦੋਂ ਅਸੀਂ ਤੁਹਾਨੂੰ ਦੱਸਿਆ ਵੀ ਇਹ ਆਵਾਮ ਤੱਕ ਪੰਜਾਬ ਦੇ ਤੱਕ ਗੱਲ ਪਹੁੰਚਣੀ ਚਾਹੀਦੀ ਆ ਜਿੱਥੇ ਅਸੀਂ ਆਪ ਦੇ 3 ਪੁੱਤਾਂ ਨੂੰ ਪੜਨ ਲਈ ਭੇਜ ਦਿਆਂ ਜਾਂ ਜਿੱਥੋਂ ਅਸੀਂ ਆਸਾ ਰੱਖਦੇ ਆਂ ਵੀ ਉੱਥੋਂ ਦੀਆਂ ਖੋਦਾਂ ਸਾਡੇ ਦੇ ਅੱਗੇ ਸਾਨੂੰ ਸਮਾਜ ਲਈ ਕੋਈ ਸੇਧ ਦੇਣਗੀਆਂ ਉਹਨਾਂ ਦੀਆਂ ਕਰਤੂਤਾਂ ਦੇ ਵਰਤਾਰੇ ਆ ਤੁਹਾਡੇ ਸਾਹਮਣੇ ਨੇਗੇ ਜ਼ਿੰਮੇਵਾਰ ਕਿਹਨੂੰ ਸਮਝਵਤੀ ਇਸ ਪੂਰੇ ਇਹ ਯੂਨੀਵਰਸਿਟੀ ਦੇ ਵਿੱਚ ਕਿਸੇ ਇੱਕ ਵਿਅਕਤੀ ਵਿਸ਼ੇਸ਼ ਨੂੰ ਜ਼ਿੰਮੇਵਾਰ ਠਹਿਰਾਉਣਾ ਸਾਡੀ ਗਲਤੀ ਹੋਵੇਗੀ ਇੱਕ ਯੂਨੀਵਰਸਿਟੀ ਦੇ ਵਿੱਚ ਪੂਰਾ ਨੈਕਸਸ ਚੱਲ ਰਿਹਾ ਇੱਕ ਤੰਤਰ ਚੱਲ ਰਿਹਾ ਜਿਹੜਾ ਸੋ ਉਹ ਤੰਤਰ ਆ ਜਿਹੜਾ ਉਹ ਉਹਦਾ ਜਿਹੜਾ ਸਿਸਟਮ ਆ ਉਹ ਆਪਰੇਟ ਹੋ ਰਿਹਾ ਉਹ ਇਹ ਵਰਕਿੰਗ ਕਰ ਰਿਹਾ ਉਹ ਇਹ ਕਹਿ ਰਹੇ ਨੇ ਵੀ ਇਹਦੀ 15000 ਗਿਣਤੀ ਆ ਜਦੋਂ ਅਸੀਂ ਪਬਲਿਕੇਸ਼ਨ ਬਿਊਰੋ ਦੇ ਇੰਚਾਰਜ ਨਾਲ ਗੱਲ ਕੀਤੀ ਤਾਂ ਉਹਨੂੰ ਪਹਿਲੇ ਹੱਲੇ ਗਿਣਤੀ ਵੀ ਪਤਾ ਨਹੀਂ ਸੀ ਹੁਣ ਕੀ ਇਹ ਸਾਰੀ ਜਿਹੜੀ ਗਿਣਤੀ ਇੱਥੇ ਪਹ ਸਾਡਾ ਇਹ ਦੋਸ਼ ਆ ਸਾਡਾ ਇਹਨਾਂ ਤੇ ਐਲੀਗੇਸ਼ਨ ਆ ਪਰ ਸਾਡੇ ਐਲੀਗੇਸ਼ਨ ਅੱਜ ਤੱਕ ਕਦੇ ਛੁੱਟ ਨਹੀਂ ਹੋਏ ਇਦਾਂ ਦਾ ਕਟੋ-ਕਟ 5-7000 ਜਿਹੜਾ ਉਹ ਆਗਾ ਖਰੜਾ ਉਹ ਬਾਹਰ ਨਿਕਲ ਚੁੱਕਿਆ ਆ ਇਹੇ ਦੁਕਾਨਾਂ ਤੇ ਜਾਊਗਾ ਇਹ ਦੁਕਾਨਾਂ ਤੇ ਜਾ ਕੇ ਉਸ ਤੋਂ ਬਾਅਦ 20-50 ਸਾਲਾਂ ਨੂੰ ਇਤਿਹਾਸ ਬਣੂਗਾ ਜਦੋਂ ਵੀ ਕਿਸੇ ਨੂੰ ਕੋਈ ਹਵਾਲੇ ਦੀ ਲੋੜ ਪਊ ਤਾਂ ਉਹ ਇਹਨੂੰ ਹਵਾਲੇ ਦੇ ਤੌਰ ਤੇ ਵਰਤੂਗਾ ਜਿਹੜੀਆਂ ਉਹ ਗਲਤੀਆਂ ਨੇ ਫਿਰ ਉਹ ਇਹਨੂੰ ਇਹ ਕਹਿ ਕੇ ਪੇਸ਼ ਕਰੂਗਾ ਇਹ ਪਬਲਿਕੇਸ਼ਨ ਬੀਰੋ ਪੰਜਾਬੀ ਯੂਨੀਵਰਸਿਟੀ ਦਾ ਸ਼ਾਖਾ ਹੈ ਠੀਕ ਹੈ ਜੀ ਇੱਕ ਮਿੰਟ ਆਪ ਬੋਲ ਰਹੀ ਨਾ ਕਿ ਇਹ ਨਹੀਂ ਕਿ ਇਹ ਆ ਕੰਮ ਕਰਨ ਨੂੰ ਪੈਸੇ ਹੈਗੇ ਇਹਨਾਂ ਕੋਲ ਇਹ ਨਸ਼ਟ ਕਰ ਰਹੇ ਨੇ ਕਿ ਬੇਅਦਬੀ ਕਰ ਰਹੇ ਨੇ ਇਹ ਪੰਜ ਦਿਨ ਹੋ ਗਏ ਇਹ ਸ਼ਰੀਆਮ ਬੇਅਦਬੀ ਹੈ ਇਹ ਪਾਣੀ ਦੀ ਬੇਅਦਬੀ ਨਹੀਂ ਆ ਜੇ ਪਾਣੀ ਪੀਦਾ ਕਹਿੰਦੇ ਪਾਣੀ ਦੀ ਬੇਅਦਬੀ ਨਹੀਂ ਕਰਦੇ ਪਏ ਉਹ ਦੇਖੋ ਜਿੰਨਾ ਨਾਮ ਤੇ ਹੁਣ ਆਪਾਂ ਲਾਈਵ ਹਾਂ ਹੁਣ ਕੋਈ ਪਾਣੀ ਜਿਹੜਾ ਸ਼ੋਧ ਪੂਸ਼ ਬੂਦ ਖਤਮ ਕਰਨ ਦੇ ਲਈ ਆਇਆ ਇਹ ਕਾ ਕੰਮ ਕੀਤਾ ਜਾ ਰਿਹਾ ਬਾਕੀ ਬਾਕੀ 2022 2022 ਚ ਉਹ ਐਫਐਸ ਲੈਬ ਵਿਖੋਇਆ ਪਤਾ ਲੱਗਿਆ ਸਟੂਡੈਂਟ ਵੀ ਇਧਰ ਨਵਾਰੇ ਦੀ ਅਸੀਂ ਵੀ ਇੱਥੇ ਆਏ ਆ ਤੇ ਇੱਥੇ ਖੜੇ ਤਾਂ ਸਕਿਉਰਿਟੀ ਅਫਸਰ ਦੀ ਡਿਊਟੀ ਲੱਗੀ ਹੁੰਦੀ ਆ ਵੀ ਅੱਗੇ ਤੁਸੀਂ ਨਹੀਂ ਜਾਣਾ ਤੇ ਕੁੜੀਆਂ ਦੇ ਹੌਸਟਲ ਦੀ ਉਹਨਾਂ ਦੀ ਸਕਿਉਰਿਟੀ ਦੀ ਵੀ ਡਿਊਟੀ ਹੈ ਪਰ ਉਸ ਤੋਂ ਬਾਅਦ ਨਾਲ ਦੀ ਨਾਲ ਜੇ ਤੁਸੀਂ ਪਿੱਛੇ ਦੇਖਦੇ ਇੱਕ ਟਰਾਲੀ ਹੋਰ ਭਰੀ ਹੋਈ ਇੱਕ ਟਰਾਲੀ ਹੋਰ ਭਰੀ ਹੋਈ ਸਾਰੇ ਇਹ ਗਿਣਤੀ ਦਾ ਕੋਈ ਇੱਕ ਪੱਕੀ ਹੈ ਨਹੀਂ ਵੀ ਕਿੰਨੀ ਕਿਉਂਕਿ ਜਿਹੜੀ ਗਲਤ ਛਪੀ ਹੈ ਪਰ ਇੱਕ ਟਰਾਲੀ ਭਰੀ ਹੋਈ ਮਾਨਕੋਚ ਦੀ ਤੇ ਫਿਰ ਦੁਬਾਰਾ ਫਿਰ ਇੱਥੇ ਬੇਅਦਬੀ ਕਰਨ ਲਈ ਲਿਆਂਦੀ ਜਾ ਰਹੀ ਸੀ ਹੁਣ ਵੀ ਤੁਸੀਂ ਇੱ ਪਾਣੀ ਸਿੱਟ ਗਏ ਤੇ 파ੜ 파ੜ ਗਿਆ ਤੇ ਇਹਦੇ ਵਿੱਚ ਇੱਕ ਤਾਂ ਜਿਹੜੀ ਗੱਲ ਪਹਿਲਾਂ ਹੋਈ ਜਾਂਦੀ ਸਰੂਪਾਂ ਦੀ ਆਪਣੀ ਵਿਅਦਿ ਜਿਹੜੇ ਨਵੇਂ ਛੱਪੇ ਨੇ ਉਹ ਗਲਤ ਹੋਏ ਨੇ ਤੇ ਆਹ ਜਿਹੜਾ ਪੁਰਾਣੀ ਜਲਦਾ ਤੁਸੀਂ ਦੇਖ ਸਕਦੇ ਹੋ ਅਸੀਂ ਉਥੋਂ ਲੱਭੀਏ ਵਿੱਚੋਂ ਇਹ ਪੁਰਾਣਾ ਹੈ ਪੁਰਾਣੇ ਦੇ ਮੈਨਾਂ ਦਾ ਸ਼ਾਇਦ ਕੋਈ ਗਲਤੀ ਵੀ ਨਹੀਂ ਹੋਣੀ ਇਹਦੀ ਵਿਅਦੀ ਪੁਰਾਣੀ ਸਰੂਪ ਪਤਾ ਨਹੀਂ ਕਿੰਨੇ ਕਿ ਵਿੱਚੋਂ ਉੱਥੇ ਦੱਬੇਗੇ ਹੋਰ ਹੋਣੇ ਜੋਟੀ ਲੱਗਦੀ ਪ੍ਰੋਫੈਸਰ ਨਾਲ ਗੱਲਬਾਤ ਕੀਤੀ ਹੈ ਕੌਣ ਹੈ ਕਿਦੋਂ ਹੁਣ ਤੱਕ ਹੁਣ ਤੱਕ ਅਸੀਂ ਇੱਥੇ ਜਿੰਨੀ ਸਾਡੀ ਗੱਲਬਾਤ ਹੋਈ ਜਾਂਦੀ ਨਾਲ ਇਹਨੇ ਦੱਸਿਆ ਹੈ ਜਿਹੜੀ ਜ਼ਿੰਮੇਵਾਰੀ ਪੰਜਾਬੀ ਨੇ ਅਸੀਂ ਬਟਿਆਲਾ ਨੂੰ ਮਹਾਨ ਕੋ ਛਾ ਤੇ ਉਹਦੇ ਚ ਜਿਹਨੇ ਛਾਪਿਆ ਤੇ ਬਾਅਦ ਚ ਬਾਹਰੋਂ ਵਿਦਵਾਨਾਂ ਨੇ ਦੱਸਿਆ ਕਿ ਇਹਦੇ ਵਿੱਚ ਗਲਤੀਆਂ ਨੇ ਤੇ ਇਥੋਂ ਇਹਨਾਂ ਨੇ ਮੰਨਿਆ ਕਿ 30 ਤੋਂ 35000 ਗਲਤੀ ਮਹਾਨ ਕੋਸ਼ ਦੇ ਸਾਰੀਆਂ ਕੱਪੀ ਦੇ ਵਿੱਚ 30 ਤੋਂ 35000 ਗਲਤੀ ਹੋਈ ਹੈ ਹਾਂ ਤੇ ਇਹ ਗਲਤੀ ਤੁਸੀਂ ਦੇਖੋ ਕਿ ਮਹਾਨ ਕੋਸ਼ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਰਜ ਹੈ ਦਸ਼ਮ ਗੰਤੀ ਬਾਣੀ ਦਰਜ ਹੈ ਤੇ ਪੰਥ ਸੂਰਜ ਪ੍ਰਕਾਸ਼ ਦੀ ਬਾਣੀ ਦਰਜ ਹੈ ਤੇ ਮਤਲਬ ਸਾਰੀ ਧਰਮਾਂ ਦੀ ਸਾਰੀ ਧਰਮਾਂ ਦੀ ਬਾਣੀ ਦੇ ਦਰਜ ਹੈ ਦਰਜੇ ਤੇ ਬਾਣੀ ਦੀ ਵਿਅਦਬੀ ਹੈ ਮਹਾਨ ਕੋਸ਼ ਦੀ ਵੀ ਨਹੀਂ ਤੁਸੀਂ ਪ੍ਰੋਫੈਸਰ ਕੀ ਕਹਿੰਦੇ ਨਹੀਂ ਤੁਹਾਨੂੰ ਤੁਸੀਂ ਬੁਲਾਇਆ ਕੋਈ ਪ੍ਰੋਫੈਸਰ ਅਥਾਰਟੀਕ ਵੀ ਆਈ ਹੈ ਕੋਈ ਅ ਅਸੀਂ ਹਾਂਜੀ ਸਾਡੀ ਅਥਾਰਟੀ ਨਾਲ ਜਦੋਂ ਗੱਲ ਹੋਈ ਹੈ ਤਾਂ ਉਹ ਕਹਿੰਦੇ ਨੇ ਕਿ ਸਾਡੇ ਜਿਹੜਾ এনवायरमेंट ਡਿਪਾਰਟਮੈਂਟ ਹੈ ਉਹ ਕਹਿੰਦੇ ਵੀ ਅਸੀਂ ਇਹਨੂੰ ਅਗਨਪੇੜ ਅਸੀਂ ਜਿਆ ਵੀ ਕਿ ਤਰੀਕਾ ਹੁੰਦਾ ਹੈ ਕੋਈ ਜੇ ਤੁਸੀਂ ਡਿਸਟਰੋਏ ਕਰਨਾ ਹੈ ਤਾਂ ਕਿਸੇ ਤਰੀਕੇ ਦੇ ਥਰੂ ਜਿਵੇਂ ਕੋਈ ਸਿਕ ਧਰਮ ਦੇ ਵਿੱਚ ਉਹਦੀ ਮਰਿਆਦਾ ਤੇ ਉਹਦੇ ਰਾਹੀਂ ਨਸ਼ਟ ਕਰਨਾ ਚਾਹੀਦਾ ਪਰ ਉਹਨਾਂ ਨੇ ਦੱਸਿਆ ਕਿ ਇਹ ਇਹਨਾਂ ਦਾ এনवायरमेंट ਡਿਪਾਰਟਮੈਂਟ ਹੈ ਉਹਨੇ ਸਾਨੂੰ ਦੱਸਿਆ ਕਹਿੰਦੇ ਵੀ ਇਹ ਇਕੋ ਫ੍ਰੈਂਡਲੀ ਤਰੀਕਾ ਹੈ ਤੇ ਇੱਥੇ ਦੱਬੋ ਆ ਪੱਟੋ ਤੇ ਦੱਬ ਦੋ ਇਕੋ ਫ੍ਰੈਂਡਲੀ ਰੀਕਾ ਹੋਇਆ ਜੀ ਤੇ ਤੁਸੀਂ ਇਹ ਦੇਖੋ ਜਿਹੜੀ ਅਥਾਰਟੀ ਮੰਦੀ ਅਗਲੀ ਗੱਲਬਾਤ ਕਿਵੇਂ ਛੜੇ ਜੜੇਗੀ ਕਿ ਹੋਰ ਕਿਸ ਤਰ੍ਹਾਂ ਦੇ ਜਿਹੜੇ ਅਗਲੀ ਗੱਲ ਬਾਤ ਜਿਹੜੀ ਸਾਡੀ ਜਿਹੜੀ ਸਾਡੀ ਹੁਣ ਇਹ ਤੋਂ ਅਗਲੀ ਗੱਲ ਹੈ ਉਹ ਅਸੀਂ ਜਿਹੜੇ ਡਿਪਾਰਟਮੈਂਟ ਨੇ ਜਿਹੜੀ ਕਮੇਟੀ ਨੇ ਇਹ ਕਿਹਾ ਵੀ ਇੱਥੇ ਆ ਕੇ ਇਹਨੂੰ ਦੱਬ ਦਿਓ ਇਹ ਇਕੋਫ੍ਰੈਂਡਲੀ ਤਰੀਕਾ ਹੈ ਅਸੀਂ ਉਹਨਾਂ ਨਾਲ ਗੱਲਬਾਤ ਕਰਨੀ ਤੇ ਉਹਨਾਂ ਨੂੰ ਇੱਥੇ ਬੁਲਾਇਆ ਤੇ ਕੁਝ ਮਿੰਟ ਇੱਥੇ ਆ ਰਹੇ ਨੇ ਅਸੀਂ ਉਹਨਾਂ ਦੀ ਪਹਿਲਾਂ ਜਵਾਬਦੇਹੀ ਲੈਣੀ ਹੈ ਦੇਖੋ ਜੀ ਜੇ ਯੂਨੀਵਰਸਿਟੀ ਪ੍ਰਸ਼ਾਸਨ ਨੇ ਮਰਿਆਦਾ ਹਿਤ ਨਾ ਕੀਤਾ ਤਾਂ ਅਸੀਂ ਸਾਰੇ ਸਟੂਡੈਂਟ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਮਰਿਆਦਾ ਹਿਤ ਇਹਦਾ ਸੰਸ਼ਕਾਰ ਕਰਾਂਗੇ ਆ ਜੀ ਬਈ ਕੋਰਸ ਦੀਆਂ ਆ ਕਿਤਾਬਾਂ ਆ ਦੇਖੋ ਜੀ ਕਿੱਡੀ ਵੱਡੀ ਤਦਾਦ ਦੇ ਵਿੱਚ ਯੂਨੀਵਰਸਿਟੀ ਇਹਨਾਂ ਨੂੰ ਵਿਦਿਅਕ ਦੇ ਹਿਸਾਬ ਨਾਲ ਐਡਾ ਪਾੜ ਪਾੜ ਕੇ ਸਿੱਕੇ-ਸਿੱਕੇ ਬਣਾ ਕੇ ਵਿਦਿਅਕ ਰਣ ਲੇ